ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਜੀਓ ਵਾਲਾ ਪਿੰਡ ਪਹੁੰਚ ਚੁੱਕੇ ਆ ਬਾਈ ਸਤਨਾਮ ਹੋਣਾਂ ਕੋਲ ਜੀ। ਤੇ ਅੱਜ ਹੀ ਵੀਰਾਂ ਨੂੰ ਕੋਈ 9-10 ਦੇ ਲਗਭਗ ਪਸ਼ੂ ਸੇਲ ਆ। ਤੇ ਚਲੋ ਜਿੰਨੇ ਜੇ ਗਾਵਾਂ ਵੀ ਹੈਗੀਆਂ ਵੀਰਾਂ ਕੋਲ, ਪਰ ਰੇਟ ਵੀ ਵੀਰਾਂ ਨਾਲ ਨਿੱਕੇ ਨਿੱਕੇ ਕਰਨੇ ਆ। ਤੇ ਪਸ਼ੂ ਬੜੇ ਚੰਗੇ ਆ, ਨਾਲੇ ਦੋ ਚਾਰ ਝੋਟੇ ਚਲੋ ਉਧਰੋਂ ਵੀ ਲੈ ਕੇ ਆਂਦੀਆਂ। ਤੇ ਬਾਕੀ ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਜੀ?
ਵਧੀਆ। ਪਹਿਲਾਂ ਤਾਂ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕ।
ਤੁਹਾਨੂੰ ਮੁਬਾਰਕਾਂ ਜੀ।
ਆਪਣੇ ਜਿਹੜੇ ਸਰੋਤੇ ਵੇਂਹਦੇ ਉਹਨਾਂ ਨੂੰ ਬਹੁਤ ਬਹੁਤ।
ਚਲੋ ਬਿਲਕੁਲ, ਉਹਨਾਂ ਨੂੰ ਪਹਿਲਾਂ ਹੈ ਨਾ ਜੀ।
ਹਾਂਜੀ, ਉਹਨਾਂ ਨੂੰ ਸਭ ਨੂੰ ਜਾ।
ਹੋਰ ਸੁਣਾਓ ਕਿਵੇਂ ਚੱਲਦਾ ਕੰਮ?
ਵਧੀਆ, ਕਿਰਪਾ, ਤੁਸੀਂ ਸੁਣਾਓ।
ਬਸ ਮੇਰਾ ਤੁਹਾਡੇ।
ਹੋਰ ਸਭ ਚੜ੍ਹਦੀਆਂ ਕਲਾ। ਹੋਰ ਕੈਮਰਾਮੈਨ ਸਾਹਿਬ?
ਕੈਮਰਾਮੈਨ ਜੀ ਖੁਸ਼ ਪੂਰੇ,
ਕੈਮਰਾਮੈਨ ਹੱਸਦਾ ਬੜਾ ਹੀ, ਖੋਜ ਬੜਾ ਰਹਿੰਦਾ ਏ।
ਕੈਮਰਾਮੈਨ ਖੁਸ਼ ਰਹਿਣਾ ਬਾਈ ਜੀ। ਹਾਂ, ਐਵੇਂ ਨਾ ਬੜਾ ਖੁਸ਼ ਨਾ, ਖਵਾ ਖਵਾ ਖਾਧਾ ਕੈਮਰਾਮੈਨ ਨੇ
ਖੋਆ ਖਾਦਾ, ਗਰਮ ਰੱਖਿਆ ਕਰਨਾ ਇਹਨੂੰ।
ਪੂਰਾ ਗਰਮਾ।
ਹਾਂ, ਇਹਨੂੰ ਕਰੋੜਾਂ ਦਾ ਸੂਪ ਸਾਹਿਬ ਭਰਤੀ ਜਿਆਦੀ ਰੱਖਿਆ ਕਰ ਇਹਨੂੰ।
ਹਲੋ, ਨਹੀਂ ਉਹ ਰਸਾ ਕੋ ਰਹਿੰਦੀ ਭਰਤੀ ਕੈਮਰਾ ਐਵੇਂ ਨਹੀਂ, ਕੈਮਰਾ ਪਹਿਲਾਂ ਕੋਟੀ ਨਹੀਂ ਪਾਉਂਦਾ।
ਹਾਂ, ਹੋਰ ਨਾ ਗਰਮੀ ਬੜੀ ਜਾਂਦਾ।
ਚਲੋ ਹੋਰ ਸੁਣਾਓ?
ਹੋਰ ਵਧੀਆ, ਸਭ ਚੜ੍ਹਦੀਆਂ ਕਲਾ।
ਚਲੋ ਫਿਰ ਕਿਵੇਂ ਫਿਰ ਚੜਾ ਰਹੇ ਗੋਡੇ ਕਦੇ ਚੜਾਏ ਕਿ ਨਹੀਂ ਅੱਜ?
ਅੱਜ ਆਪਣੇ ਤੋਂ? ਹਾਂਜੀ, ਨਹੀਂ, ਆਪਾਂ ਨੇ ਕਦੇ ਚੜਾਏ।
ਵੈਸੇ ਪਿੰਡ ਦੇ ਸਪੀਕਰ ਤੋਂ ਖੋਹ ਲੱਗੇ ਆ।
ਆਵੇ ਨਿਆਣੇ ਦਾ ਸਵੇਰ ਦੇ ਲਿਆਣ ਲਿਆਣ ਦਿੱਤੇ ਇਹਨਾਂ ਨੂੰ। ਆਵੇ ਗੋਡੇ ਬੜੇ, ਆਵੇ ਪਿੰਡ ਬੜਾ ਚੱਲਣ ਦਿਆ ਪ੍ਰੋਗਰਾਮ ਬੜਾ, ਬੜੀ ਗੁੱਡੀ ਆਉਂਦੀ ਆਵੇ, ਨਿਆਣੇ ਬਾਹਰ ਦਾ ਡਾਉਣ ਕੋ ਲੁੱਟਾਂ ਦਾ ਯਾਰ।
ਅੱਛਾ, ਬੜਾ ਚੱਲੀ ਜਾਂਦਾ ਹਨਾ, ਕਣਕ ਬਚੀ ਆ।
ਕਣਕ ਦੇ ਇਦਾਂ ਹੀ, ਤੇ ਜਿਹੜੇ ਉਹ ਨਿਆਣੇ ਉਹਨਾਂ ਨੂੰ ਕੀ ਆਖਾਂਗੇ?
ਨਾ ਨਾ ਨਾ, ਚਲੋ ਇਸ ਇਹ ਫਿਰ ਕੋਈ ਨਹੀਂ।
ਹਾਂ, ਇਹੋ ਦੇਣਿਆ ਫਿਰ ਕਿਹੜੀ ਗੱਲ ਆ, ਭਰ ਲੈਣ ਦੋ, ਕੋਈ ਨਹੀਂ ਇਹਨਾਂ ਨੂੰ।
ਚਲੋ ਅੱਜ ਫਿਰ ਕਿੰਨੀ ਆ ਜੀ?
ਅੱਜ ਆਪਣੇ ਤੋਂ 8 ਝੋਟੀਆਂ ਤੇ 2 ਵਹਿੜਾਂ, ਜਿਹਦੇ 'ਚ ਇੱਕ ਸੂਈ ਤੇ ਇੱਕ ਕੱਚੀ ਆ।
ਠੀਕ ਆ। ਤੇ ਗਗਨ ਸਿੰਘ ਅੱਜ ਫਿਰ ਨਾ ਮੁੱਲ ਉਹ ਕਰਦੀ ਬਸ।
ਅੱਜ ਪੀਸ ਵੀ ਡਾਢੇ ਆ ਤੇ ਮੁੱਲ ਵੀ ਅੱਜ ਬਸ ਲੋਹੜੀ ਦੇ ਅੱਜ ਬੰਪਰ ਹੀ ਕੱਢਾਂਗੇ,
ਹਾਂ, ਨਜ਼ਾਰਾ ਹੀ ਕਰੀ ਸ਼ੁਰੂ ਫਿਰ।
ਨਜ਼ਾਰਾ ਹੀ ਆਊ ਫੁੱਲ, ਮੈਂ ਨਾ ਫੁੱਲ ਆਊ।
ਆ ਜਾਓ ਫਿਰ ਇੱਧਰ।
ਆ ਝੋਟੀ ਗੱਭਣ ਆ ਪੂਰੀ ਵੱਡੀ, ਦੂਜੇ ਸੂਏ ਸੂਣੀ ਆ।
ਅੱਛਾ, ਸੂਆ ਪਹਿਲਾਂ ਦੱਸੋ ਮਾਲ ਕਿੰਨੀ ਝੋਟੀ ਲੈ ਕੇ ਗਏ ਉਧਰੋਂ?
ਉਧਰੋਂ ਆਈਆਂ ਆਪਣੀਆਂ 4 ਝੋਟੀਆਂ।
ਚਾਰ ਝੋਟੀਆਂ ਆਈਆਂ ਹੈਂ, ਠੀਕ ਆ।
ਹਾਂ, ਇੱਕ 4 ਦੰਦ ਝੋਟੀ ਆ ਵਿੱਚ, ਪਹਿਲਣ ਸੂਈ ਆ, ਗਿੱਠਾਂ ਨਾਲ ਮਿਲਣ ਵਾਲਾ ਚੱਡਾ ਹੋਊ।
ਤੇ ਕਿਹੜੇ ਇਲਾਕੇ ਤੋਂ? ਅੱਛਾ, ਇੰਨੇ ਲੇਵੇ ਵਾਲੀ ਆ ਜੀਂਦ ਦਾ ਲੈ ਕੇ ਗਏ।
ਹਾਂ, ਇਹ ਜੀਨ ਵਾਲੀਆਂ ਜੀਨ ਦੇ, ਇਹ ਨਾਲ ਦਾ ਗਿਆ ਆਪਾਂ ਦੇ ਆ 40 ਫੁੱਟ ਦੇ ਘੇਰੇ ਚ ਹੀ ਆ।
ਕਿਹੜਾ ਕਿਹੜਾ ਗਿਆ ਸੀ? ਸੁਣੋ ਕੱਢੋ ਫਿਰ। ਚਲੋ ਲੋ ਜੀ, ਦੂਜਾ ਸੂਆ ਝੋਟੀ ਆ ਤੇ ਗੱਭਣ ਆ, ਚੈੱਕ ਕਰੋ।
ਬਸ ਝੋਟੀ ਸੂਣੀ ਸੂਣੀ ਸੰਦੀਪ ਨੇ ਕਮਾਲਾਂ ਕਰ ਜੂ।
ਅੱਛਾ ਲਓ ਜੀ ਵੇਖੋ ਵੱਡੀ ਝੋਟੀ ਤੇ ਨਾਲੇ ਭਾਰੀ, ਦੇਖੋ ਲੇਵਾ ਕਰਾ ਦੇ।
ਮੈਂ ਤੁਰਦੀ ਨਾ ਕੁੜੀ ਥਲਕ ਥਲਕ
ਆ ਵੇਖੋ ਲੇਵਾ ਵੇਖੋ,
ਐ ਜੱਟ ਬਲੈਕ ਆ, ਕਹਿਣ ਵਾਲੀ ਗੱਲ ਨੀ।
ਜੈਡ ਬਲੈਕ ਝੋਟੀ ਆ, ਸਾਰੀ ਕਾਲੀ ਸ਼ਾਹ ਜੱਤ ਵਾਲੀ। ਘੁਮਾਓ, ਆ ਜਾਓ ਆ ਜਾਓ ਲਿਆਓ।
ਜੱਟ ਵਾਲੀ, ਜੱਟ ਵਾਲੀ ਸੰਦੀਪ ਸਿਆ, ਇਹ ਨਹੀਂ ਕੋਈ ਓਦਾਂ
ਵੇਖੋ ਕਰਾਂ ਮੂੰਹ ਮਾ, ਹੁਣ ਤੋਰੋ,
ਸਿੰਗੀ ਵੇ ਆ। ਹਾਂ, ਹੈ ਪੀਸ ਤੇ ਨਹੀਂ ਜਿਹਨੂੰ ਆਨਾ ਨਾ ਕੋਕਾ ਪੀਸ।
ਜ਼ਬਰਦਸਤ ਪੂਰੀ, ਚੱਲਣ ਦੋ। ਪੂਰਾ ਪੀਸ, ਪੂਰਾ ਪੀਸ ਕੇ ਕੋਕਾ ਪੀਸ, ਕੋਕਾ ਵਿਖਾਓ ਲੇਵਾ ਕੈਮਰਾਮੈਨ ਜੀ, ਲੇਵਾ ਥੱਲੇ ਰੱਖੋ ਕੈਮਰਾ। ਆ ਵੇਖੋ, ਬਸ ਠੀਕ ਹੈ।
ਬੋਲੋ ਫਿਰ।
ਨਹੀਂ ਨਾ, ਝੋਟੀ ਦਾ ਹੱਕ 2 ਲੱਖ ਦਾ, ਮੁੱਲ 1.5 ਕਰਾਂਗੇ। 1.30 ਦੀ ਜੱਸ ਨੂੰ ਝੋਟੀ ਦੇ ਦੇਣੀ।
ਹੋਰ ਕਿੰਨਾ ਮਾਨਦਾਨ? ਬਿਲਕੁਲ ਜਾਇਜ਼ ਜੀ।
ਇੱਕੋ ਗੱਲ ਕਰਨੀ।
ਇੱਕੋ ਗੱਲ ਹੀ।
5000 ਮਾਨਦਾਨ ਕਰਾਂਗੇ।
1.25 ਦੀ।
1.25 ਦੀ ਝੋਟੀ ਦਵਾਂਗੇ।
ਚਲੋ।
ਹਾਂ। ਬਾਕੀ
ਤਿੰਨ ਹੀ ਹੋਰ ਯਾਰ।
1.22 ਦੀ ਜੱਸ ਨੂੰ।
ਇੱਕ ਬਾਈ ਦੀ ਐਸ ਨੂੰ। ਬਸ ਠੀਕ ਆ, ਆ ਜਾਓ ਫਿਰ। ਲੋ।
ਆਹ ਝੋਟੀ ਸੂਈ ਸੰਦੀਪ ਸਿੰਘ, ਮਗਰੇ ਦੇ ਕਟਾ।
ਅੱਛਾ।
12 ਕਿਲੋ ਦੁੱਧ ਆ ਝੋਟੀ ਥੱਲੇ 12 ਕਿਲੋ।
ਲੋ ਜੀ। ਹੈ 12 ਕਿਲੋ ਦੁੱਧ ਦਾ ਮੈਂ ਵੇਖੋ ਝੋਟੀ ਤੇ ਨਸਲ ਪੂਰੀ ਝੋਟੀ ਦੇ, ਪੂਰੀ ਵੇਲ ਵਾਲੀ ਜੀਨ ਦੀ ਝੋਟੀ ਆ।
ਸਿੰਗੀ ਵੇਖ, ਹਾਂ, ਸਿੰਗ ਦੀ ਕੁਆਲਿਟੀ ਤੇ ਪੂਰੀ ਨਸਲ ਤੇ ਬੇਲ ਵਾਲੀ।
ਚੈੱਕ ਕਰੋ ਕੱਲਾ ਕੱਲਾ, ਬੜੀ ਟੌਪ ਦੀ ਝੋਟੀ ਹੈ।
ਇਹ ਪਤਾ ਸੰਦੀਪ ਸਿੰਘ, ਝੋਟੀਆਂ ਉਹਦੀਆਂ ਨਿੱਗਰ ਚੱਟਣਗੀਆਂ, ਪਰ ਦੁੱਧ ਲੋਕ ਕਮਾਲਾਂ।
ਹਾਂ, ਮਾਲਣ ਨਾਲੇ ਗੁੱਚੀ ਬਈ ਝੋਟੀ, ਪਤਾ ਲੱਗਦਾ ਸਾਂਭੀ ਜੀਂਦ ਵਾਲਿਆਂ ਨੇ, ਐਵੇਂ ਤਾਂ ਨਹੀਂ ਗੱਲ ਕੀਤੀ। ਤੋਰੋ ਕੱਟੀ ਮਗਰ ਕੱਟਾ ਮਾਰਾ ਜਾਂਦੀ ਸ਼ੋਪ ਦੀ ਕਰਾਂ ਦੀ।
ਮਗਰ ਕਟਾ।
ਚੱਲਣ ਦੇ ਕੈਮਰਾ, ਤੁਸੀਂ ਨਾਲ ਹੀ ਭੱਜੋ।
ਥੋੜੀ ਡਰਦੀ, ਹੋਰ ਨਹੀਂ ਗੱਲ।
ਵਾਹ, ਐ ਚੁਆਈ ਜੂ ਵਧੀਆ।
ਚਵਾਈ ਇੱਕ ਨੰਬਰ ਸੰਦੀਪ ਸਿੰਘ।
ਬਸ ਠੀਕ ਆ। ਥੱਲੇ ਬਣਾ ਕੈਮਰਾ।
ਮੈਂ ਨਾ ਕਿਹਾ ਕੱਲਾ ਕੱਲਾ ਥਣ ਲੱਗਾ ਝੋਟੀ ਨੂੰ ਤੇ।
ਹਾਂ
ਲੈ,
ਗਗਨ ਸਿੰਘ ਜੀ, ਫਿਰ ਇਹਦਾ ਰੇਟ ਬਿਲਕੁਲ ਜਾਇਜ਼ ਜੀ,
ਇਹਦਾ ਮੁੱਲ ਇੱਕ ਤੀਹ ਆ। ਇਹ ਜੱਸ ਨੂੰ ਜਿਹੜੀ ਨਾ 1.15 ਝੋਟੀ ਦੇ ਦਾਂਗੇ।
ਪੰਜ ਹੀ ਉਡਾ ਦਿਓ।
1.10 ਦੀ ਹਾਂ ਨਾ ਆ, ਉਹ ਚੋਂ ਛੋੜ ਹੀ ਕਰਨੀ ਆਪਾਂ, ਉਹ ਚੋਂ ਛੋੜ ਖੁਸ਼ੀ ਨਾਲ ਕਰਾਂਗੇ ਆਪਦੀ।
ਇੱਕ ਦਸ ਦੀ। ਕਿੰਨੀ? ਜਿੰਨੀ ਮਰਜ਼ੀ ਕਰਦੇ ਜੇ।
ਹਾਂ, ਆਹ ਝੋਟੀ ਵੇ ਸੰਦੀਪ ਸਿੰਘ, ਪਹਿਲਾ ਸੂਆ, ਚਾਰ ਦੰਦ ਆ।
ਚਲੋ ਪਹਿਲਾ ਸੂਆ। ਵਾਹ ਜੀ ਵਾਹ, ਪਹਿਲਾ ਸੂਆ ਵੇਲੋ ਪੂਰੀ ਵੇਲ, ਵੱਡੀ ਝੋਟੀ।
ਵੇਲ ਵੇਲਾ ਝੋਟੀ ਦੀ।
ਇਹ ਆ ਦੇਖੋ ਜੈਡ ਬਲੈਕ ਹੈ।
ਇਹਦੀ ਮਾਂ ਦਾ ਨਾ ਰਿਕਾਰਡ ਦੱਸਿਆ ਸੰਦੀਪ ਸਿੰਘ 24 ਕਿਲੋ ਦਾ, 24 ਕਿਲੋ ਦਾ ਰਿਕਾਰਡ ਇਹਦੀ ਮਾਂ ਦਾ ਦੱਸਿਆ ਉਹਨਾਂ।
ਇਹ ਯਾਰ ਆਪ ਨਹੀਂ ਪਤਾ ਕਿਹੜੇ ਮਾਲੀ ਦੀ ਆ।
ਮਾਲੀ ਨਹੀਂ, ਆਪਾਂ ਗਲਤ ਗੱਲ ਨਹੀਂ ਕਰਨੀ, ਆਪਾਂ ਝੂਠ ਨਹੀਂ ਮਾਰਨਾ। ਬਾਕੀ ਚੱਡਾ ਵੇਲਾ, ਆਪੇ ਨਸਲ ਦੱਸਣਗੇ ਕਿ ਜਿੰਨਾ ਲੈਣੀ ਨਾ ਉਹਨਾਂ ਦੱਸਣਾ ਆਪੇ ਕਿ ਹੈਗੀ ਨਸਲ।
ਦੱਸਣਾ ਦੱਸਣਾ ਬਾਈ ਦੱਸਣਾ।
ਹੈਂ,
ਦੰਦ ਚੈੱਕ ਕਰੀਏ, ਆ ਜਾਓ।
ਦੰਦ ਵਿੱਚ ਚੈੱਕ ਕਰਾਉਂਦੇ ਸੰਦੀਪ ਸਿੰਘ।
ਲਓ ਜੀ, ਮੇਰਾ ਸਾਰੇ ਝੋਟੀ ਉੱਚੀ ਆ। ਇਹ ਵੀ ਜੀਂਦ ਤੋਂ ਹੀ ਆਈ ਨਾ, ਉਧਰੋਂ ਝੋਟੀ ਆਈ ਆ।
ਉਧਰੋਂ ਆਈ ਝੋਟੀ।
ਇਹ ਦਿਖਾਓ ਮਾੜਾ ਜਿਹਾ।
ਨਾ ਵੇਲਾ, ਚਾਰ ਦੰਦ ਪਿਓ
ਚਾਰ ਦੰਦ ਹਨਾ। ਚਲੋ ਲਓ ਜੀ, ਚਾਰ ਦੰਦ ਝੋਟੀ ਤੇ ਵੱਡੀ ਝੋਟੀ ਕਰਾਂ ਵੇਖੋ। ਆਹ ਦੇਖੋ ਲੇਵਾ, ਹੁਣ ਲੇਵਾ ਵੇਖੋ
ਲੇਵਾ ਵੇਖ ਹੱਡੀਦਾਰ।
ਕਿੰਨਾ ਕਰ ਸਕਦੀ ਤੋੜ ਤੁਹਾਡੇ ਨਾਲ ਹੈ।
ਸੰਦੀਪ ਸਿੰਘ, ਪਹਿਲੇ ਝੋਟੀ ਦੁੱਧ 14 ਦੇ ਜਾਊ, 15 ਦੇ।
ਅੱਛਾ, ਵੱਡੀ ਝੋਟੀ ਹੈ ਨਾਲੇ ਪੂਰੀ ਵੇਖੋ, ਪੂਰੀ ਪੂਰੀ ਵੱਡੀ ਝੋਟੀ ਲਿਆਓ, ਜੱਤ ਵਾਲੀ ਝੋਟੀ।
ਹਾਂ, ਲੱਤ ਵੇਖ ਤੇ ਕੱਦ ਵੇਖ ਝੋਟੀ ਦਾ, ਆ ਜੱਤ ਵਾਲੀ ਆ।
ਆ ਜਾਓ ਦਿਖਾਓ। ਲਓ ਜੀ, ਨਾਲੇ ਵੇਖੋ ਨਸਲ ਵੇਖੋ ਝੋਟੀ ਦੀ ਕਿੰਨੀ ਹੈ। ਹੌਲੀ ਹੌਲੀ ਹੌਲੀ, ਧਿਆਨ ਨਾਲ, ਜਾਂਦੀ ਜਾਂਦੀ ਜਾਂਦੀ। ਖਿੱਚ ਖਿੱਚ ਖਿੱਚ, ਥੋੜਾ
ਕਰਦੀ ਥੋੜਾ ਜਿਹਾ ਹੁੰਦੀ ਗੱਲ।
ਥੋੜਾ ਘਬਰਦੀ ਹੈ ਨਾ, ਨੇੜੇ ਉਹ ਹੱਥ ਕਰ ਦੇ ਵਾਲੋ ਆਪਣੇ। ਹਾਂ ਵੀ ਫਿਰ ਹਾਂਜੀ,
ਸੰਦੀਪ ਸਿੰਘ, ਇੱਕੋ ਮਿੰਟ ਮਾਰ ਲੈਂਦੇ ਮਾੜੀ।
ਬਾਲੋ ਬਾਲੋ।
ਝੋਟੀ ਦਾ ਮੁੱਲ ਡੂੜੀ ਤੇ ਜੱਸ ਨੂੰ 1.35 ਦੀ ਝੋਟੀ ਤੂੰ ਕਰਦੇ ਬਾਕੀ ਮੰਨ।
ਹੂੰ। ਚੱਲ ਚੱਲ, ਇੰਨਾ ਪੈਂਦੀ ਕਹਿ ਕੇ ਡਿੱਗਣੀ ਲੱਗਾ।
ਨਾਲ ਹੀ ਡੇਪੇ ਲੱਗੇ।
ਨਾਲ ਹੀ ਡਿੱਗ ਲੱਗੇ। ਕੋਈ ਨਹੀਂ।
ਚੱਲ ਬਚ ਗਿਆ, ਬਚ ਗਿਆ।
ਕਿੰਨੀ?
ਤੂੰ ਦੱਸਣਾ।
ਪੰਜ।
ਪੰਜ ਹੋਰ ਕਰ ਦਾਂਗੇ, ਸਵਾ ਦੀ ਝੋਟੀ ਜੱਸ ਨੂੰ ਦਵਾਂਗੇ।
ਨਹੀਂ, ਠੀਕ ਹੈ, ਤੇ ਦੋ ਹੋਰ ਕਰਦੇ ਯਾਰ।
ਹੁਣ ਦੱਸ ਦੇ ਜੈ, ਇੱਕ ਤੇਈ ਦੀ ਦਵਾਂਗੇ, ਛੋਟ ਹੀ ਕਰਨੀ ਹੁਣ ਉਹ ਚੋਂ।
ਇੱਕ ਵੀਹ ਦੀ ਜਾਣ ਦੀ ਏ।
ਨਹੀਂ, ਹੁਣ ਜ਼ਿਆਦਾ ਧੱਕਾ ਹੋਣਾ ਜੀ।
ਜਾਣ ਦੇ ਯਾਰ।
ਚੱਲ ਛੋਟ ਹੀ ਕਰਨੀ ਹੁਣ।
ਇੱਕ ਵੀਹ ਦੀ ਹੁਣ ਛੋੜ ਹੀ ਕਰਨਗੇ, ਜਿੰਨੀ ਮਰਜ਼ੀ ਕਰ ਦੇਣਾ ਆਪਦੀ ਖੁਸ਼ੀ ਨਾਲ।
ਹਾਂ ਹਾਂ, ਇਹਦੇ ਥੱਲੇ ਦੁੱਧ ਹੁਣ 14 14.5 ਕਿਲੋ ਆ।
ਪੱਕਾ।
ਹਾਂ,
ਲਓ ਜੀ, 14 ਸਾਢੇ 14 ਕੋਲ ਦੁੱਧ, ਪਰ ਜਿਹੜਾ ਥਣ ਲੱਗਾ ਨਾ, ਮੈਂ ਮਾਲਾ ਹੋ ਪਈਆਂ ਤੇ ਜਾਂਦੀ, ਇਹ ਵੀ ਜਾਂਦੀ ਵੇਖ ਕੇ।
ਹਾਂ, ਤੇ
ਧਿਆਨ ਨਾਲ ਤੂੰ ਨਾ ਡਿੱਗ। ਹਾਂ, ਤਿਲਕ ਨਾ ਜਾਈ ਭਰਾਵਾ। ਆ ਵੇਖ ਕਰਾ ਦੇ।
ਝੋਟੀਆਂ ਬੜੀਆਂ ਸੋਹਣੀ ਆ।
ਲਓ ਵੀ, ਥਣ ਵੀ ਐ ਕੱਲਾ ਕੱਲਾ ਐ। ਬੱਚਾ ਮਗਰ, ਕੱਟੀ ਮਗਰ।
ਬੱਚਾ ਕੱਟੀ।
ਲਓ ਵੇਖੋ ਕਰਾ ਦੇ, ਚੱਲਣ ਦੋ, ਚੱਲਣ ਦੋ। ਵੇਖੋ ਯਾਰ, ਥਣ ਥੁਣ ਵੇਖ ਕੇ ਉਲਟ ਕੇ ਵਿਖਾਓ, ਥੱਲੇ ਨੀਵੀਂ ਹੋ ਕੇ ਬਹਿ ਗਈ। ਛੋਟੀ ਲਿਆਓ ਕਿ ਨਵੀਂ ਵਧੀਆ ਜੀ, ਜਗਦੀ ਛੋਟੀ, ਜਿਵੇਂ ਆਪਣੇ ਬਾਈ ਸਰਵਣ ਸਿੰਘ ਨੇ ਰੱਖੀ ਹੁੰਦੀ ਆ ਆਪਦੇ ਕੋਲ, ਉਹੋ ਜਿਹੀ ਲਿਆਓ।
ਹਾਂਜੀ, ਹਾਂ ਹਾਂ, ਆਪਾਂ ਨੂੰ ਆ ਦੇਸੀ ਵਾਲਾ ਖਾਣੇ ਆ।
ਨਹੀਂ ਨਹੀਂ ਨਹੀਂ, ਦੇਸੀ ਕਿਉਂ? ਹੁਣ ਨਹੀਂ ਦੇਸੀ ਤੁਸੀਂ।
ਮਹੀਂ ਦਾ ਨਾੜਾਂ ਵੇਖ ਚੱਡੇ ਦੀਆਂ।
ਨਾੜਾ ਦਿਖਾਓ ਕੈਮਰਾ ਜੀ।
ਇੱਧਰ ਵੇਖ, ਇੱਧਰ ਆਣ ਕੇ
ਇੱਧਰ ਹੀ ਵਿਖਾਓ। ਆ ਡੰਡਾ ਜਿਹੜਾ ਉਹਦੀ ਮੋਢੇ ਨਾਲ ਰੱਖੀ ਬੈਠੇ।
ਇੱਧਰ। ਹਾਂ, ਜਗਦੀਆਂ ਨਾ ਨਾੜਾਂ।
ਬੋਲੋ ਫਿਰ।
ਬਰਾਬਰ ਹੀ ਦੇ ਦਾਂਗੇ।
ਕਿੰਨੇ ਦੀ?
ਇੱਕ ਵੀਹ ਦੀ, ਇੱਕ ਵੀਹ ਦੀ,
ਇਹ ਵੀ ਇੱਕ ਵੀਹ ਦੀ।
1.10 ਦੀ।
ਇੱਕ ਦਸ ਦੀ ਜੱਸ ਨੂੰ ਦੇਣੀ ਓ।
ਵਾਹ, ਠੀਕ ਆ ਫਿਰ।
ਵੇਖ ਕਰੂਗੀ ਮੁੱਲ ਤੇ ਨਾ ਦਵਾ, ਅੱਜ ਲੋਹੜੀ ਬੰਪਰ ਕਰਨਾ।
ਨਹੀਂ, ਬਸ ਠੀਕ ਆ, ਚੱਲਣ ਦੋ ਕਰਾਂ।
ਹਾਂ, ਐ ਚ ਮਹੀਂ ਥੱਲੇ 10 ਕਿਲੋ ਦੁੱਧ ਖੁੱਲਾ,
ਅੱਛਾ, ਬੱਚਾ ਮੈਂ ਕੱਟਾ।
ਮਗਰ ਬੂਰੀ ਕੱਟੀ।
ਅੱਛਾ, ਕੱਟੀ ਹੈਗੀ ਬੂਰੀ।
ਹਾਂ, ਇਹ ਰੱਬ ਦੇ ਰੰਗ ਆ।
ਵੇਖ ਲਓ ਹਨਾ। ਲਓ ਜੀ, 10 ਕਿਲੋ ਦੁੱਧ ਆ ਤੇ ਬੂਰੀ ਮਗਰ ਕੱਟੀ। ਇਹ ਵੀ ਤੋਰੋ ਕਰਾ ਦੀ, ਵੇਖੋ ਕਰਾ ਦੀ।
ਬੂਰੀ ਕੱਟੀ।
ਇਹਦੀ ਵੀ ਜੱਤ ਜੁੱਤ ਚੰਗੀ ਆ। ਆ ਗਿਆ ਟਾਈਮ ਹੁਣ ਇਹਨਾਂ ਦੇ ਬਾਹਰ ਦਾ ਹੈ।
ਮਈਆਂ ਸਾਰੀਆਂ ਦਾਤਾਂ ਦੀਆਂ। ਇਹ ਆਪਣੇ ਇਲਾਕੇ ਦੀ ਆ, ਇਹ ਆਪਣੇ ਇਲਾਕੇ ਦੀ।
ਇਹ ਆਪਣੇ ਇਲਾਕੇ ਦੀ ਆ, ਘੱਟ ਇਹ ਵੀ ਨਹੀਂ ਗਈ। ਥਣ ਵੀ ਬੜਾ ਜ਼ਬਰਦਸਤ ਕੱਢੀ ਬੜੇ, ਪੂਰੀ ਜ਼ਬਰਦਸਤ।
ਹਾਂ, ਇਹਨੂੰ ਆਂਦੇ ਟਿੱਬਿਆਂ ਦੀ ਮੂਲੀ ਵਾਲਾ।
ਹਾਂ
ਆਹੋ, ਕਿਉਂਕਿ ਟਿੱਬੇ ਦੀ ਮਿੱਟੀ ਪੋਲੀ ਹੁੰਦੀ ਆ।
ਹਾਂ, ਬੋਲੇ ਆ।
ਹਾਂ, ਹੈਗਾ ਫਰਕ ਨਹੀਂ। ਹੁਣ ਸਾਡੇ ਇੱਥੇ ਚੀਜ਼ ਨਹੀਂ, ਇੱਥੋਂ ਕਿੱਥੋਂ ਹੋ ਜੂ
ਇਹ ਮੂੰਹ ਮਾ ਦਿਖਾਓ ਮਾੜਾ, ਖੜ ਜਾਓ। ਇਹਦਾ ਮੁੱਲ ਬੋਲ ਇੱਥੇ।
ਮੁੱਲ?
ਹਾਂ,
80 ਦੀ ਮਹੀਂ ਵੇਚ, ਜੈਸ ਨੂੰ 75 ਦੀ ਦੇ ਦਾਂਗੇ।
ਹੋਰ ਕਰਦੇ ਯਾਰ ਮਾਨ।
ਤਿੰਨ ਛੱਡ ਦਾਂਗੇ, ਪੂਰੇ 72 ਦੀ ਦੇ, 70 ਦੀ ਦੇ ਦਾਂਗੇ।
ਪੂਰੇ 70 ਦੀ। ਬਸ ਠੀਕ ਆ, 70 ਵਜੇ ਮਾਨਤਾਨ ਕਰ ਦੇਣਾ ਤੁਹਾਡਾ ਪੂਰਾ।
ਛੋੜ ਛੱਪਾ ਕਰ ਦਾਂਗੇ ਹੁਣ ਖੁਸ਼ੀ ਨਾਲ।
ਚਲੋ ਚੱਲਣ ਤੋਂ ਕਰਾ ਦੇ। ਇੱਥੇ ਨਹੀਂ ਘਾਟ ਮਾਲ ਮੂਲ ਵਾਧੂ ਇੱਥੇ, ਜਿੰਨੇ ਮਰਜ਼ੀ ਐਵੇਂ ਮਾਲ ਘਟਾ ਆ।
ਮਾਲ ਦੀ ਨਹੀਂ ਕੋਈ
ਜਿਹੜਾ ਹੋਰ ਜ਼ਬਰਦਸਤ ਚੀਜ਼ਾਂ ਪਈਆਂ, ਵੇਖੋ ਕਰਾ ਦੀ।
ਚੀਜ਼ਾਂ ਵਿਖਾਵਾਂਗੇ ਅੱਜ ਕਿ ਵੇਖਣਗੇ ਕਿ ਚੀਜ਼ਾਂ ਹੈਗੀਆਂ।
ਹਾਂ, ਇਹ ਸੂਆ
ਇਹ ਪਹਿਲਾ ਸੂਆ ਝੋਟੀ।
ਪਹਿਲਾ ਸੂਆ, ਪਹਿਲਾ ਸੂਆ ਮਗਰ ਕੱਟ ਕੇ ਸੂਈ ਆ।
ਹਾਂ, ਮਗਰ ਕੱਟੀ। ਇਹਨੂੰ ਅੱਜ ਸੰਦੀਪ ਸਿੰਘ ਚੌਥਾ ਦਿਨ ਹੋ ਗਿਆ।
ਅੱਛਾ,
ਹਾਂ, 8-7 ਕਿਲੋ ਬੌਲੀ ਆ ਜਿਹੜੀ ਹੈਗੀ, ਉਹ ਦੱਸਣੀ ਆਪਾਂ।
8-7 ਕਿਲੋ ਬੋਲਾ ਹੀ ਆ।
ਹਾਂ, ਠੰਡਾ ਕਰਕੇ।
ਵੇਖੋ ਕਰਾ ਦੀ ਤੇ ਨਾਲੇ ਜੈਡ ਬਲੈਕ ਕਾਲੀ ਸ਼ਾਹ।
ਐ ਜੈਡ ਬਲੈਕ ਹੈ, ਡੋਕਾ ਮਾਰੀ ਅੰਦਰ ਨੂੰ।
ਚੱਲ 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 ਚੱਲ।
ਆ ਜਾ, ਆ ਜਾ, ਕੁਛ ਨਹੀਂ ਲੱਗੇਗਾ, ਆ ਜਾ, ਆ ਜਾ।
ਚੁਆਈ ਜੋ ਵਧੀਆ।
ਇੱਕ ਨੰਬਰ।
ਐ ਫਸਟ ਕਲਾਸ।
ਮੈਂ ਨਾ ਇੱਕ ਨੰਬਰ ਹੋਊ, ਜਿਹੜੀ ਆਖਦੇ ਹੁੰਦੇ ਨੇ, ਆਂਹਦੇ ਹੁੰਦੇ ਕੰਮ ਕਰਨਾ ਇੱਕ ਨੰਬਰ, ਇੱਕ ਨੰਬਰ ਹੀ ਆ।
ਹਾਂ, ਖੜ ਜਾ, ਮੂੰਹ ਵੇਖੋ, ਦਿਖਾਓ। ਖੜ ਜਾ, ਖੜ ਜਾ, ਖੜ ਜਾ, ਇੱਥੇ ਖੜੀ। ਬੋਲ ਫਿਰ ਮੁੱਲ ਇਹਦਾ।
ਮੁੱਲ ਸੰਦੀਪ ਸਾਹਿਬ 95 ਦੀ ਵੀ ਝੋਟੀ ਵੀ 90 ਦੀ ਵੀ, 85,000 ਦੀ ਝੋਟੀ ਦੇ ਦਾਂਗੇ।
80।
ਪੂਰੇ 80 ਦੀ ਹੁਣ ਛੋਟ ਹੀ ਕਰਾਂਗੇ।
ਦੋ ਹੀ। 78,000 ਦੀ। ਚਲੋ ਚੱਲਣ ਦੋ, ਬਸ ਠੀਕ ਆ, ਜਾਣ ਦੋ ਕਰਾਂ ਦੇ।
70 ਦੀ ਦੇ ਦਾਂਗੇ। 70 ਤੋਂ ਛੋਟ ਹੀ ਹੋਣੀ ਆ।
ਰੇਟ ਵੇਖੋ, ਰੇਟ ਕਰੇ, ਰੇਟ ਦਾ ਪਸ਼ੂ ਆ, ਰੇਟ ਨਹੀਂ ਵਿਕਣਾ ਪਸ਼ੂ।
ਸੰਦੀਪ ਸਿੰਘ, ਆਪਣੀਆਂ ਮਈਆਂ ਖੜ ਕੇ ਭਾਵੇਂ ਕੋਈ ਨਫਾ ਵੀ ਲੈ ਲੈ ਜਾ ਕੇ।
ਹਾਂ, ਆ ਗੱਭਣ ਆਹਾ।
ਕਿਹੜੀ ਨਾ ਸੂਇਆ ਮਾਲ ਸਾਰਾ ਹੀ।
ਅੱਛਾ, ਇਹ ਵੀ ਬੜੀ ਚੰਗੀ ਹੈ ਨਾ। ਜਾ ਜਾ।
ਜੱਤ ਵਾਲੀ ਮਈਆਂ ਸੰਦੀਪ ਸਿੰਘ।
ਹਾਂ,
12 ਕਿਲੋ ਦੁੱਧ ਆ, ਮਗਰ ਕੱਟੀ।
ਅੱਛਾ, 12 ਕਿਲੋ।
ਹਾਂ, ਮਈ ਨਸਲ ਵੇਖ।
ਨਸਲ ਪੂਰੀ ਮੈਂ ਦੇ ਮਾੜੀ ਥੋੜਾ ਮੱਝ।
ਅਸੀਂ ਇਹ ਗੱਲ ਥੋੜਾ ਆਖਣੀ ਆ।
ਹਾਂ, ਨਾ ਨਾ ਨਾ, ਸਾਰੇ ਚੰਗੀ ਆ, ਨਾਲੇ ਜੱਤ ਮੱਝ ਜੱਗਦੀ ਆ, ਮੱਝ ਬੜੀ ਨਸਲ ਮੈਂ ਦੇ।
ਇੱਥੋਂ ਦੀਆਂ ਮਈਆਂ 8 ਕਿਲੋ ਵਾਲੀਆਂ। ਸਾਰੀਆਂ ਹੀ ਚੰਗੀਆਂ। ਇਹਨਾਂ ਨੇ ਕਮਾਈ ਦਿੱਤੀ, ਇਹਨਾਂ ਨੂੰ ਮਾੜਾ ਨਹੀਂ ਆਖਣਾ। ਉਹ ਚੰਦ ਬੰਦੇ ਹੀ ਹੁੰਦੇ ਜਿਹੜੇ ਆ ਦਿੰਦੇ ਆ ਸੰਦੀਪ ਸਿੰਘ 8 ਕਿਲੋ ਵਾਲੀ।
ਸੰਦੀਪ ਸਿੰਘ ਇੱਥੋਂ ਤੁਰਨਾ ਸਿੱਖ ਕੇ ਮੁੜ ਕੇ ਆਂਦੇ ਵੀ
ਹਾਂ
ਹਾਂ,
ਅਸੀਂ ਹਰਿਆਣੇ ਲਿਆਉਂਦੇ ਆ।
ਹਾਂ, ਖੜ ਜਾਓ, ਖੜ ਜਾਓ ਇੱਕ ਮਿੰਟ, ਦਿਖਾਓ ਮਾੜਾ ਇਹਨੂੰ, ਐ ਦਿਖਾਓ ਤਾਂ ਹਾਂ, ਜੱਤ ਵੇਖ ਮੈਂ ਇਹਦੀ ਕਿੰਨੀ ਤੇ ਥਣ ਵੇਖੋ, ਇਹ ਮੂੰਹ ਵੀ ਦਿਖਾਓ ਮਾੜਾ ਜਿਹਾ।
ਜੱਤ ਵੇ ਮਈ ਦੀ
ਵੇਖੋ ਪੂਰੀ ਨਸਲ ਪਿਓਰ ਮੋਹਰਾ ਵਿੱਚ ਆ ਮੈਂ।
ਪਿਓਰ ਮੋਹਰਾ ਹੀ ਨਸਲ।
ਫੇਰ ਲਿਆ ਘੁਮਾ ਮਾੜਾ, ਫਿਰ ਘੁਮਾ ਘੁਮਾ ਇੱਧਰ। ਪੱਕੀ ਆ 12 ਕਿਲੋ ਦੁੱਧ।
12 ਕਿਲੋ ਦਾ ਠੰਡਾ ਕਰਕੇ ਚੋਣ ਆਇਆ ਜਿਵੇਂ ਮੋਟਰ ਚੱਲਦੀ।
ਮੁੱਲ
ਮੁੱਲ ਸੰਦੀਪ ਸਿੰਘ 95 ਦੀ ਮਹੀਂ ਵੇਚ ਦਈਦੀ ਉਹ। ਹਾਂ ਨਾ, 85,000 ਦੀ ਮਹੀਂ ਦੇਣੀ 80 ਦੀ, ਪੂਰੇ 80 ਦੀ।
ਕਿੰਨਾ ਮਾਨਤਾਨ ਹੋਰ ਕਰਦੀ ਥੋੜਾ ਜਿਹਾ।
ਦੇ ਦਾਂਗੇ।
ਦੋ ਛੱਡ ਦਾਂਗੇ ਯਾਰ।
ਆ ਯਾਰ ਛੱਡ ਦਾਂਗੇ ਯਾਰ।
78,000 ਜਾਨ ਤਾਂ ਬਸ ਠੀਕ ਆ, ਚੱਲਣ ਦੋ।
ਤੈਨੂੰ ਨਹੀਂ ਅੱਜ ਨਾਲ ਕਰਨਾ ਲੋਹੜੀ ਵਾਲੇ ਦਿਨ। ਅੱਜ ਫੁੱਲੇ ਹੀ ਭੁੱਜਣਗੇ, ਜਿੱਦਾਂ ਦੇ ਨਹੀਂ ਹੁੰਦੇ ਫੁੱਲੇ ਭੁੱਜਣੇ ਆ।
ਆ ਦੇਖੋ, ਹਾਂ ਨਹੀਂ, ਨਸਲ ਬੜੀ ਮੈਂ ਤੇ ਐਵੇਂ ਥੋੜਾ ਜੱਟ ਐਵੇਂ ਥੋੜਾ ਬਣ ਗਿਆ ਨਸਲ ਦਾ ਐਵੇਂ ਥੋੜਾ।
ਜੱਟ ਹਰ ਕਿਸੇ ਮੈਂ ਤੇ ਥੋੜਾ ਆਏ ਨਹੀਂ ਸੰਦੀਪ ਸਿਆ।
ਹਾਂ ਬਿਲਕੁਲ ਬਿਲਕੁਲ।
ਹਾਂ ਹਾਂ,
ਕੱਟੀ ਕੱਟਾਂ ਦੇ ਮਗਰ ਕਿਤੇ ਕੱਟੀ?
ਇਹਦੇ ਮਗਰ ਕੱਟੀ ਆਵੇ ਗਾੜੀ ਬੱਚੀ।
ਅੱਛਾ ਵੇ ਕੱਟੀ ਦਿਖਾ ਦੋ ਮਾੜੀ।
ਬੱਚੇ ਸਾਰੀਆਂ ਦੇ ਗਾੜੀ ਇੱਕੇ ਮਹੀਂ ਦਾ ਉਧਰ ਆ।
ਆ ਕੱਟੀ ਆਹੀ ਨਾ ਕਾਲੀ ਸ਼ਾ ਕੱਟੀ ਵਿਖਾਓ ਮਾੜਾ ਜਿਹਾ।
ਆਹੀ ਕੱਟੀ ਬਿਲਕੁਲ ਤਾਜੀ ਤਾਜ਼ਾ ਬੱਚਾ, ਇਹ ਨਾ ਕੋਈ ਆਖੇ ਕਰੇ।
ਆ ਵੇਖੋ,
ਲਓ ਆਂਦੇ ਵੇਖ ਲੋ, ਕੱਚੇ ਅਜੇ।
ਤਾਜ਼ਾ ਤਾਜ਼ਾ, ਬਿਲਕੁਲ ਬਿਲਕੁਲ।
ਇਹ 6-7 ਦਿਨ ਦੀ ਮਹੀਂ ਸੂਈ ਆ, ਇਹ ਦੁੱਧ ਤੇ ਲਾਊਗੀ ਟਾਪ।
ਚਲੋ ਹਾਂ, ਅੱਛਾ
ਆਹ ਕੱਲ ਹੀ ਸੂਈ ਮਹੀਂ। ਇਹਨੇ ਕੱਟੀ ਬਹੁਤ ਸੋਹਣੀ ਦਿੱਤੀ ਸੰਦੀਪ ਸਿੰਘ।
ਠੀਕ ਆ।
ਨੀਲੀ ਦੀ ਆਵੇ ਗਾੜੀ ਬੈਠੀ।
ਕੱਟੀ ਮਗਰ ਨੀਲੀ ਦੀ ਤੇ ਦੇਖੋ ਕਿੰਨਾ ਥੋੜਾ।
ਇਹ ਥੱਲੇ ਵੀ 7-8 ਕਿਲੋ ਬੋਲਾ ਹੀ ਆ।
ਅੱਛਾ, ਬੋਲਾ ਹੀ ਹੈ 7-8 ਕਿਲੋ, 8 ਕਿਲੋ ਬੋਲਾ।
8 ਕਿਲੋ ਹੋਊਗਾ ਠੰਡਾ ਕਰਕੇ। ਚੋਣ ਹੈ, ਕਹਿਣ ਵਾਲੀ ਗੱਲ ਨਹੀਂ ਕੋਈ।
ਬਸ ਠੀਕ ਆ।
ਹਾਂ,
ਵੇਖੋ ਥਣ ਥੁਣ ਵਿਖਾ ਲਓ ਘਰਾਂ ਦੇ।
ਹੈਲੋ।
ਚੱਡਾ ਵੇਖ।
ਠੀਕ ਆ।
ਚੱਡਾ ਦੱਸੀ ਹੈ ਤੇ ਨਹੀਂ ਮੈਂ।
ਬਾਕੀ ਹੈਗਾ, ਖੜ ਜਾ। ਜੈਰ ਜੂਰ ਪੈ ਗਈ ਆ?
ਜੇਰ ਬਿਲਕੁਲ ਪ੍ਰੋਪਰ।
ਬੋਲੋ ਫਿਰ।
ਸੰਦੀਪ ਸਿੰਘ, ਮੈਂ 80 ਦੀ।
ਹਾਂ।
ਜੈਸ ਨੋ ਜਿਹੜੀ 75 ਦੀ ਦਾਂਗੇ।
ਕਿੰਨਾ?
ਤਿੰਨ ਛੱਡ ਦਾਂਗੇ।
ਪੂਰੇ 70 ਦੀ?
ਪੂਰੇ 70 ਦੀ ਦੇ ਦਾਂਗੇ।
ਹਜ਼ਾਰ ਹੀ ਹੋਰ।
ਯਾਰ ਛੱਡ ਦਾਂਗੇ।
ਜਾਣ ਦੇ, ਚੱਲਣ ਦੇ।
ਹੋ ਜਾ ਹੁਣ ਯਾਰ, ਛੋੜ ਹੀ ਹੋਣੀ ਉਹ ਚੋਂ।
ਮੈਂ ਛੋੜ ਹੀ ਹੋਣੀ ਆ। ਹਜ਼ਾਰ ਉਹ ਕਰਦੀ ਹਜ਼ਾਰ।
ਨਹੀਂ, ਹੁਣ ਜ਼ਿਆਦਾ ਧੱਕਾ ਹੋਣਾ ਈ। ਮਾਮਾ, ਉਹਨਾਂ ਲੋਹੜੀ ਦੇ ਕੱਜ ਆਪਣੇ ਬੁੱਲੇ ਭੁੱਜ ਜਾਣ।
ਬਸ ਠੀਕ ਆ।
ਹਾਂ।
ਕਿੰਨੇ ਰਹਿ ਗਏ ਇੰਦਰ?
ਹੁਣ ਇਹਦੇ ਨੂੰ ਹੋ ਗਈਆਂ ਗਾਵਾਂ ਰਹਿ ਗਈਆਂ।
ਗਾਵਾਂ ਰਹਿ ਗਈਆਂ ਦੋ। ਚਲੋ ਕਰਾਂ ਦੇ, ਆ ਜਾ। ਲੋ ਜੀ, ਆ ਸੂਈ ਆ?
ਕਿਹੜੀ?
ਗਾਂ ਪਹਿਲੀ।
ਪਹਿਲੀ ਸੂਈ ਆ ਗਾਂ।
ਦੁੱਧ ਕਿੰਨਾ?
ਦੁੱਧ ਗਾਂ ਥੱਲੇ 20 ਕਿਲੋ, 18 ਦੀ ਗਰੰਟੀ ਲੈ ਲੈ ਕੋਈ।
ਅੱਛਾ, 18 ਦੀ ਗਰੰਟੀ ਹੈ।
ਬੱਚਾ ਮਰਿਆ ਕਰਾ, ਪਹਿਲਾਂ ਬੱਚਾ ਵੀ ਸੰਦੀਪ ਸਿੰਘ ਵਿਖਾ ਦੇ, ਇੱਧਰ ਆ, ਫੇਰ ਕੱਢਦੇ ਆ।
ਕਾਲੇ ਦੀ ਗੱਲ ਪਿਆ ਬੱਚਾ। ਅੱਛਾ।
ਬੱਚਾ ਰੱਖਿਆ ਮੈਂ ਸਵੇਰ ਦਾ ਹੀ।
ਠੀਕ ਆ।
ਰਾਤੀ ਆਈ ਆਪਣੇ ਤੋਂ ਤੇ ਬੱਚਾ ਮਰ ਗਿਆ।
ਲੋ, ਬੱਚਾ ਮਰ ਚੁੱਕਿਆ।
ਬੱਚਾ ਡੈਡ ਮਗਰ ਹੀ ਹੋਇਆ ਆ।
ਅੱਛਾ।
ਹਾਂ, ਸੂਈ ਵਿੱਚ ਅੱਜ 8ਵਾਂ ਤੋਂ 9ਵਾਂ ਦਿਨ ਹੋਇਆ ਈ। ਹਾਂ।
ਚਲੋ। ਤੇ 20 ਕਿਲੋ ਤੇ ਪੂਰਾ?
ਪੂਰਾ 20, 18 ਦੀ ਫੁੱਲ ਗਰੰਟੀ ਦਵਾਂਗੇ ਸੰਦੀਪ ਸਿੰਘ।
18 ਹੀ ਫੁੱਲ, ਇਹ ਵੀ ਤੋਰੋ ਕਰਾਂ।
ਅੱਜ ਨਾ ਬੱਚੇ ਨੂੰ ਰਿੰਗੀ ਜਾਂਦੇ ਹੀ ਜ਼ਿਆਦਾ।
ਹਾਂ, ਉਹ ਬੱਚੇ ਫਿਰ ਤੈਨੂੰ ਪਤਾ ਹੀ ਕਰਨਾ ਹੀ ਆ।
ਹੌਲੀ ਲਗਾਈ।
ਥੋੜੇ
ਤੋਰੋ। ਲਓ ਜੀ, 20 ਕਿਲੋ ਦੁੱਧ, 18 ਦੀ ਗਰੰਟੀ ਇਹਨਾਂ ਦੀ।
ਚੋਣ ਫਿਰ।
ਆ।
ਬਹੁਤੀ ਜ਼ਿਆਦੀ।
ਬਹੁਤੀ ਜ਼ਿਆਦੀ।
ਤੇ ਦੋ ਡੰਗ ਚਾਰ ਡੰਗ ਭਾਵੇਂ ਚੋ ਕੇ ਲੈ ਲੈ, ਸਾਨੂੰ ਨਹੀਂ ਕੋਈ ਟੱਕਦਾ।
ਭਾਵੇਂ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰ ਲੈ ਕੋਈ।
ਖੜ ਜਾ ਫਿਰ ਤੇ ਬੋਲ।
ਸੰਦੀਪ ਸਿੰਘ, ਬੱਚਾ ਹੁੰਦਾ ਗਾਂ 75,000 ਦੀ।
ਹੁਣ?
60 ਦੀ ਦੇ ਦਾਂਗੇ।
55 ਦੀ ਦੇ ਦਾਂਗੇ ਯਾਰ। ਮਿਣ ਕੇ ਲੈ ਲੈ 18 ਕਿਲੋ, ਅੱਜ ਤਾਂ 3 ਦਿਨ ਮੈਨੂੰ ਸਾਂਭ ਲੈਂਦਾ, ਮੈਂ 25 ਕਿਲੋ ਚਵਾ ਦੂੰ ਦੁੱਧ ਤੇ।
ਦੋ ਹੋਰ ਛੱਡ ਦੂੰ, 53,000 ਦੀ ਦੂੰ।
ਲੋ, 53,000 ਦੀ ਵੇਖ ਲਓ।
ਅੱਜ ਤੋਂ 4 ਦਿਨ ਸਾਂਭ ਲੈਂਦਾ, ਮੈਂ 25 ਕਿਲੋ
ਚੱਲਣ ਦੋ।
53 ਜੋ ਹੁਣ ਛੋੜ ਹੀ ਹੋਣੀ ਆ।
ਚਵਾ ਦੂੰਗਾ ਗਾਂ ਦੀ। ਗਾਂ ਦੀ ਜਿੰਸੀ ਗਾਲਤੀ ਬੰਦਿਆਂ
ਹਾਂ, ਬਸ ਠੀਕ।
ਗਾਂ 25 ਪਲੱਸ ਦੀ ਗਰੰਟੀ ਆ,
ਨੇ, ਕਦਰ ਨਹੀਂ ਪਾਈ ਗਾਂ ਦੀ।
ਹਾਂ ਹੈਂ।
25 ਪਲੱਸ ਦੀ ਗਾਂ ਦੀ ਗਰੰਟੀ ਆ।
25 ਕਿਲੋ ਹੀ ਚਵਾ ਦਾਂਗੇ ਗਾਂ ਥੱਲੇ ਦੁੱਧ।
ਅੱਛਾ, ਚਲੋ ਬਸ ਠੀਕ ਆ। ਆਉਣ ਦੋ ਕਰਾਂ।
ਇਹਦਾ ਜਿਹਨੇ ਪੱਠੇ ਨਹੀਂ ਖਾਦੇ, ਗਾਂ ਨੇ ਬੱਚੇ ਦਾ ਬਹੁਤਾ ਹੇਰਵਾ ਕੀਤਾ।
ਪਰਲੀ?
ਉਹ ਗੱਬਣ ਮੱਛੀ ਦੋਂਦੀ।
ਪਰਲੀ ਵੱਛੀ ਗੱਭਣ ਆ।
ਅੱਛਾ, ਦੋ ਦੰਦ ਦਾ ਪਹਿਲਾ ਸੂਆ?
ਦੋਂਦੀ ਦੋਂਦੀ। ਸੰਦੀਪ ਸਿੰਘ, ਇੱਧਰ ਆ,
ਦੋ ਦੰਦ ਪਹਿਲਾ ਹੈ।
ਕੱਚੀ ਆ, 20 ਦਿਨ ਲੈਂਦੀ।
ਇੱਧਰ ਆ, ਇੱਧਰ।
ਕੱਚੀ ਆ।
ਕੋਈ ਗੱਲ ਹੀ ਨਹੀਂ।
ਹਾਂ, ਪਹਿਲਾ ਸੂਆ ਨਾ।
ਪਲੀ ਵੇਖ ਕਿੱਦਾਂ।
ਹੂੰ, ਲੈ ਜੂ ਟਾਈਮ।
20 ਦਿਨ ਲੈਂਦੀ ਲੈ 25।
ਇਹਨੇ 20 ਦਿਨ ਲੈਂਦੇ, ਪੂਰੇ 20 ਦਿਨ।
20 ਦਿਨ ਘੱਟੋ ਘੱਟ 20 ਦਿਨ। ਚਲੋ ਕਰਾਂ ਦੀ।
ਇਹ ਸ਼ੈੱਡ ਚੋਂ ਲਈ ਵੱਛੀ।
ਹੈ?
ਇਹਦੀ ਮਾਂ ਨਾਲ ਰਿਕਾਰਡ 30 ਕਿਲੋ ਦਾ ਸੀ।
ਅੱਛਾ, ਸ਼ੈੱਡ ਤੋਂ ਆਈ, ਸ਼ੈੱਡ ਤੋਂ, ਫਾਰਮ ਤੋਂ।
ਹਾਂ, ਫਾਰਮ ਤੋਂ।
ਵਿਖਾਓ ਮੂੰਹ ਮਾ।
ਐ ਜਿਵੇਂ ਬੂੰਦਾਂ ਹੀ ਆਉਂਦੀਆਂ, ਉੱਤੇ ਟਿੱਪ ਕੇ ਰੱਖੀ।
ਹੂੰ, ਬੋਲ, ਲਾਸਟ ਪੀਸ ਹੀ, ਖੜ ਜਾ।
ਸੰਦੀਪ ਸਿੰਘ, ਜੈਸ ਨੋ ਵੱਛੀ ਜੇ ਤੇ ਹੁੰਦੀ ਤਿਆਰ ਫਿਰ ਤੇ 80 85 ਹਜ਼ਾਰ ਦੀ।
ਹੂੰ,
ਹੁਣ ਹਾਂ ਨਾ ਵੱਛੀ 65,000 ਦੀ ਦੇਣੀ ਆ।
60 ਦੀ?
ਉਹ ਚੋਂ ਛੋੜ ਹੀ ਕਰਨੀ ਹੁਣ 60 ਚੋਂ।
ਕਿੰਨੀ?
ਹਾਂ, ਹਜ਼ਾਰ ਕਰਦਾ ਯਾਰ, 55 ਦੀ ਦੇ ਦਾਂਗੇ।
ਚੱਲ 55 ਦੀ ਦੇ ਦਾਂਗੇ।
ਜਾ ਉਹਨੇ ਆਸਤਾ ਹੀ, ਉਹਨੇ ਪੰਜ ਹੀ ਕਰਤੀ।
ਚੱਲ ਫਿਰ ਜਾਣ ਦੇ, ਹਜ਼ਾਰ ਹੋਰ ਜਾਣ ਦੇ, 54 ਜਾਣ ਦੇ।
ਹਾਂ, ਨਹੀਂ ਉਹ ਹਾਂ ਬਸ ਮੈਨੂੰ ਨਾਲ ਹੀ ਲੈ ਜਾਣ।
ਚੱਲ ਜਾ ਲੈ 54 ਰਹੀ ਯਾਰ।
ਚੱਲ ਦੇ ਦੇ, ਚੱਲ ਕੋਈ ਨਹੀਂ, ਦੇ ਦਾਂਗੇ।
ਹਾਂ, ਚਲੋ ਆਹੀ ਆ।
ਦੇ ਦਾਂਗੇ ਯਾਰ। ਖੋਜ ਇਹਨਾਂ ਨੂੰ।
ਮੈਂ ਨਾ ਖੁਸ਼ ਪੂਰੇ। ਦੇਖੋ ਜੀ ਆਹ ਪਸ਼ੂ ਵੀਰਾਂ ਕੋਲ ਪੂਰਾ ਪੂਰਾ ਖੁਸ਼ ਆ।
ਸ਼ੰਭੂ ਆਪਣਾ ਕੈਮਰਾਮੈਨ ਪਹੁੰਚ ਖੁਸ਼ ਆ। ਹਾਂ,
ਤੇ ਮੇਰਾ ਵੀ ਚਵਾਈ ਕਰਕੇ ਚੈੱਕ ਕਰਕੇ ਪਾਸ ਕਰਕੇ ਕਰੇ ਜੀ।
ਹਾਂ ਹਾਂ,
ਆ ਤੇ ਤਸੱਲੀ ਕਰ,
ਹਾਂ,
ਤਸੱਲੀ ਕਰਕੇ ਲੈਣ।
ਕਿਉਂਕਿ ਰੁਪਈਏ ਲਾਉਣੇ ਅਸੀਂ ਵੀ ਲਾਏ, ਉਹਨਾਂ ਵੀ ਰੁਪਈਏ ਲਾਉਣੇ ਆ।
ਚੈੱਕ ਕਰਕੇ ਬਸ ਬਸ ਬਸ। ਬਿਲਕੁਲ ਜੀ ਬਿਲਕੁਲ, ਤਸੱਲੀ ਕਰੋ ਪੂਰੀ ਆ ਕੇ।
ਹਾਂ, ਤਸੱਲੀ ਕਰ ਲੈਣਾ। ਹਾਂਜੀ,
ਚਲੋ ਹੋਰ
ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 73029। ਸਤਿ ਸ਼੍ਰੀ ਅਕਾਲ।
ਤੇ ਮੇਰਾ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰ ਦਿਓ।
ਹੁਣ ਲੋਹੜੀ ਆ, ਸਾਰੇ ਹੀ ਨੱਪ ਦੋ ਜਿੰਨੇ ਬਟਨ ਹੁੰਦੇ ਆ।
ਸਤਿ ਸ਼੍ਰੀ ਅਕਾਲ।